ਰਜਿਸਟਰੀ ਹੈ ਜਿਹੜੀ ਬੰਦ ਕਰ ਦਿੱਤੀ ਹੈ, ਪਰ ਇਹਨਾਂ ਨੇ ਆਪਦੇ ਚਹੇਤੇ ਰਿਸ਼ਤੇਦਾਰਾਂ ਦੇ, ਅਕਾਲੀ ਦਲ ਦੇ ਆਗੂਆਂ ਦੇ ਬੱਚਿਆਂ ਨੂੰ ਨੌਕਰੀਆਂ ਦਿਵਾਉਣ ਵਾਸਤੇ ਬੈਕ ਡੇਟ ਦੇ ਵਿੱਚ ਤਬਾਦਲੇ ਕਰਕੇ ਉਹਨਾਂ ਦੇ ਨਾਮ ਜ਼ਮੀਨ ਚੜ੍ਹਾ ਕੇ ਇੱਕ ਕਨਾਲ ਗੋਬਿੰਦਪੁਰਾ ਦੀ ਜ਼ਮੀਨ ਦੇ ਵਿੱਚ 47 47 ਬੰਦੇ ਪੁਲਿਸ ਦੀ ਨੌਕਰੀ ਕਰ ਰਹੇ ਨੇ। ਕੇਸ ਚੱਲ ਰਿਹਾ ਹੈ। ਇਹ ਸਾਰੇ ਚਿੱਠੇ ਨੇ ਜੋ ਅੱਗੇ ਆਉਣੇ ਨੇ। ਇਸ ਦਾ ਸਾਥੀ ਤਹਿਸੀਲਦਾਰ ਹਰਕੀਰਤ ਸਿੰਘ, ਜਿਸ ਤੇ ਪਰਚਾ ਹੋਇਆ, ਉਹ ਜੇਲ੍ਹ ਦੀ ਹਵਾ ਖਾ ਚੁੱਕਿਆ ਹੈ। ਬਹੁਤਾ ਸਮਾਂ ਨਹੀਂ ਲੱਗਣਾ, ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ। ਇਸ ਇਨਸਾਨ ਨੇ ਵੀ ਉਸ ਕੇਸ ਦੇ ਵਿੱਚ ਫਸਣਾ ਹੈਗਾ। ਕਿੱਥੇ ਕਹਿ ਦਈਏ, ਉਹ ਕਿਹੜੀ ਜਗ੍ਹਾ ਜਿੱਥੋਂ ਇਸ ਇਨਸਾਨ ਨੇ ਪੈਸੇ ਨਹੀਂ ਲੈਤੇ। ਇਸ ਦਾ ਮਿਲਣ ਦਾ ਜੋ ਰਵੱਈਆ ਹੈ, ਤਾਂ ਭਰਾਵੋ, ਕਿਸਾਨ ਦੇ ਪ੍ਰਤੀ ਇਹ ਜ਼ਹਿਰ ਉਗਲਣ ਵਾਲਾ ਇਨਸਾਨ ਹੈ। ਬੁਢਲਾਡੇ S.D.M ਰਹਿੰਦੇ ਹੋਏ ਵੀ ਅਸੀਂ ਇਸ ਨੂੰ ਕਮਰੇ ਦੇ ਵਿੱਚ ਬੰਦ ਕਰ ਕਰਕੇ ਇਹ ਤੋਂ ਕੰਮ ਕਰਵਾਉਂਦੇ ਰਹੇ ਆ। ਇਸ ਲਈ ਅੱਜ ਜੋ ਇਹ ਧਰਨਾ ਦੇਣ ਆਏ ਆ, ਭਾਵੇਂ ਉਹ ਦਫ਼ਤਰ ਦੇ ਵਿੱਚੋਂ ਭੱਜ ਗਿਆ, ਉਸ ਨੂੰ ਅਸੀਂ ਇੰਟੈਲੀਜੈਂਸੀ ਖੜੀ ਆ, ਚੇਤਾਵਨੀ ਦਿੰਨੇ ਆ ਵੀ ਜੋ ਇਹ ਪੋਲਟਰੀ ਫਾਰਮ ਦੇ ਕੇਸ ਦੀ ਪਹਿਲਾਂ 18 ਅਗਸਤ ਦੀ ਤਰੀਕ ਸੀ ਤੇ ਜਿੱਥੋਂ ਸਾਨੂੰ ਸ਼ੱਕ ਹੁੰਦਾ ਵੀ ਇਹ ਬੰਦਾ ਪੈਸੇ ਲੈ ਚੁੱਕਿਆ ਹੈ, ਤੇ ਉਸ ਨੂੰ ਘਟਾ ਕੇ ਇਹ 12 ਤਰੀਕ ਦੇ ਮੈਸੇਜ ਲਾਉਂਦਾ ਹੈ। ਦਫ਼ਤਰ ਚੋਂ ਫੋਨ ਜਾਂਦਾ, ਕਹਿੰਦੇ ਵੀ ਤਰੀਕ ਤੁਹਾਡੀ ਹੁਣ 12 ਅਗਸਤ ਦੀ ਹੈ। ਅਸੀਂ ਇਸ ਨੂੰ ਇਸ ਦੇ ਸਬੰਧ ਵਿੱਚ ਮਿਲਣ ਆਏ ਸੀ ਤੇ ਇੱਕ ਮੈਡਮ ਆ, ਪਟਵਾਰੀ ਅਮਨਦੀਪ ਕੌਰ, ਜਿਸ ਨੇ ਦਫ਼ਤਰ ਦੇ ਵਿੱਚ ਬਹਿ ਕੇ ਹੀ ਰਿਪੋਰਟ ਬਣਾਤੀ ਵੀ ਉਸ ਜਗ੍ਹਾ ਦੇ ਉੱਪਰ ਤਾਂ ਕੋਈ ਮਕਾਨ ਹੀ ਨਹੀਂ। ਜਦੋਂ ਪ੍ਰਦੂਸ਼ਣ ਬੋਰਡ ਨੇ ਉੱਥੇ ਜਾ ਕੇ ਰਿਪੋਰਟ ਬਣਾਈ ਹੈ ਤਾਂ ਉਸ ਰਿਪੋਰਟ ਦੇ ਵਿੱਚ ਸਾਫ਼ ਲਿਖਿਆ ਹੈ ਵੀ ਇੱਥੇ 300 ਮੀਟਰ ਦੇ ਦਾਇਰੇ ਦੇ ਵਿੱਚ 15 ਤੋਂ ਵੱਧ ਘਰ ਨੇ, ਜੋ ਪਰਿਵਾਰ ਨੇ ਉਹ ਰਹਿ ਰਹੇ ਨੇ। ਅਸੀਂ ਉਹ ਇੱਕ ਐਪਲੀਕੇਸ਼ਨ ਉਸ ਅਮਨਦੀਪ ਕੌਰ ਪਟਵਾਰੀ ਦੇ ਲਈ ਦੇਣ ਆਏ ਸੀ ਵੀ ਇਸ ਤੇ ਵੀ ਕਾਰਵਾਈ ਕੀਤੀ ਜਾਵੇ। ਜੇਕਰ ਕੋਈ ਆਮ ਇਨਸਾਨ ਹੁੰਦਾ, ਨਾ ਪ੍ਰਦੂਸ਼ਣ ਬੋਰਡ ਤੱਕ ਪਹੁੰਚ ਕਰਦਾ, ਤਾਂ ਉਸ ਨੇ ਦਫ਼ਤਰ ਦੇ ਵਿੱਚ ਬਹਿ ਕੇ ਹੀ ਆਪਦੀ ਸਹਿਮਤੀ ਦੇ ਦੇਣੀ ਸੀ। ਪਰ ਇਹ 11 ਵਜੇ ਜਦੋਂ ਅਸੀਂ ਆਏ ਤਾਂ ਕਹਿੰਦੇ ਡੀਸੀ ਸਾਹਿਬ ਨਾਲ ਮੀਟਿੰਗ ਚੱਲ ਰਹੀ ਹੈ, ਤੇ ਉਸ ਤੋਂ ਬਾਅਦ ਅਸੀਂ 1:30, 2 ਵਜੇ ਫੇਰ ਆਉਂਦੇ ਆ ਤਾਂ ਪਹਿਲਾਂ ਕਹਿੰਦੇ ਜੀ ਅੰਦਰ ਕੇਸ ਦੀ ਸੁਣਵਾਈ ਚੱਲ ਰਹੀ ਹੈ, ਤੇ ਉਹਦੇ ਵਿੱਚੋਂ ਉੱਠ ਕੇ ਗਦਾਗਦ ਬਹਿ ਕੇ ਕਹਿੰਦਾ ਜੀ ਮੈਂ ਇਸ਼ਾਰਾ ਕਰਕੇ ਕਹਿੰਦਾ ਜੀ ਮੈਂ 2 ਮਿੰਟਾਂ ਦੇ ਵਿੱਚ ਹੀ ਆਇਆ। ਪਰ ਉਸਨੇ ਸਾਤੋਂ ਐਪਲੀਕੇਸ਼ਨ ਤਾਂ ਜ਼ਰੂਰ ਫੜ ਲਈ, ਪਰ ਮੱਥੇ ਨਹੀਂ ਲੱਗਿਆ, ਕਿਉਂਕਿ ਚੋਰ ਬੰਦੇ ਨੂੰ 100 ਡਰ ਹੁੰਦਾ ਹੈ। ਇਸ ਕਰਕੇ ਅੱਜ ਅਸੀਂ ਇਹ ਚੇਤਾਵਨੀ ਦੇਣ ਆਏ ਆ ਵੀ ਭਾਵੇਂ 12 ਤਰੀਕ ਨੂੰ ਫੈਸਲਾ ਕਰੇ, ਭਾਵੇਂ ਕਰੇ 18 ਨੂੰ, ਜੇਕਰ ਉੱਥੇ ਪੋਲਟਰੀ ਫਾਰਮ ਲੱਗਦਾ ਤਾਂ ਸਾਡੀ ਜ਼ਿਲ੍ਹੇ ਦੀ ਮੀਟਿੰਗ ਹੈ ਜੋ ਅਸੀਂ 15 ਤਰੀਕ ਨੂੰ ਕਰ ਰਹੇ ਹਾਂ। ਤਾਂ ਅੱਜ ਤਾਂ ਭੱਜ ਕੇ ਸਰਨਾ ਨਹੀਂ, ਤਾਂ ਇਸ ਗੇਟ ਤੇ ਅਸੀਂ ਪੱਕਾ ਟੈਂਟ ਗੱਡ ਕੇ ਬੈਠਾਂਗੇ, ਪਰ ਅਸੀਂ ਉੱਥੇ ਪੋਲਟਰੀ ਫਾਰਮ ਜੋ ਨਹੀਂ ਲੱਗਣ ਦਿੰਦੇ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇੱਕ ਬੇਨਤੀ ਮੀਟਿੰਗ ਦੇ ਸੰਬੰਧ 'ਚ ਹੈ, ਜਿਹੜੀ ਆਪਾਂ 15 ਤਰੀਕ ਦੀ, 15 ਅਗਸਤ ਦੀ ਮੀਟਿੰਗ ਰੱਖੀ ਹੈ, ਉਹਦੀ ਜਗ੍ਹਾ ਜੋ ਆਪਾਂ ਸ਼ਾਮ ਤੱਕ ਤੁਹਾਨੂੰ ਫੋਨਾਂ ਤੇ ਮੈਸੇਜ ਲਾਵਾਂਗੇ। ਉਹ ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਆਪਾਂ ਇਹ ਨਹੀਂ ਦੇਖਣਾ ਵੀ ਮੀਟਿੰਗ ਹੈ ਵੀ ਇੱਕ ਇੱਕ ਦੋ ਦੋ ਜਣੇ ਆ ਜਾਈਏ, ਤਾਂ ਵੱਧ ਤੋਂ ਵੱਧ ਕਿਸਾਨ ਵੀਰ ਉਸ ਮੀਟਿੰਗ ਦੇ ਵਿੱਚ ਹਾਜ਼ਰ ਹੋਣੇ ਚਾਹੀਦੇ ਨੇ। ਤੇ ਆਪਾਂ ਨੇ ਖੁੱਲ੍ਹੀ ਮੀਟਿੰਗ ਹੈ ਜੋ ਉਹ ਆਪਾਂ 15 ਅਗਸਤ ਨੂੰ ਕਰਨੀ ਹੈ। ਸੋ ਇਹਨਾਂ ਬੇਨਤੀਆਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।